ਅੱਜ ਛੋਟੀ ਤੋਂ ਛੋਟੀ ਸਰਕਾਰੀ ਨੌਕਰੀ ਛੱਡਣ ਲਈ ਤਿਆਰ ਨਹੀਂ ਹੁੰਦਾ, ਪ੍ਰਾਈਵੇਟ ਵੀ ਹੋਵੇ ਉਹ ਵੀ ਛੱਡਣ ਲਈ ਤਿਆਰ ਨਹੀਂ ਹੁੰਦਾ। ਪਹਿਲਾਂ ਵੀ ਇਨਕਮ ਟੈਕਸ ਦੀ ਜਿਹੜੀ ਕਮਿਸ਼ਨਰ ਦੀ ਕੁਰਸੀ ਛੱਡਣਾ ਉਹ ਵੀ ਬਹੁਤ ਵੱਡੀ ਗੱਲ। ਅੱਜ ਦੇ ਟਾਈਮ ਵੀ ਜੇ ਕੋਈ ਕੁਰਸੀ ਨਾ ਕੋਈ I S, I P S, I R S ਛੱਡਦਾ ਤਾਂ ਇਸ ਗੱਲ ਕਰਕੇ ਛੱਡ ਦਿੰਦਾ, ਕੋਈ ਉਹਨੂੰ ਐਮ ਐਲ ਏ ਦੀ ਟਿਕਟ ਦਿੰਦਾ ਹੋਵੇ, ਕੋਈ ਉਹਨੂੰ ਰਾਜ ਸਭਾ ਮੈਂਬਰ ਬਣਾਉਂਦਾ ਹੋਵੇ, ਕੋਈ ਐਮ ਪੀ ਟਿਕਟ ਬਣਾਉਂਦਾ ਹੋਵੇ। ਕੋਈ ਬੰਦਾ ਮੈਨੂੰ ਦਿਖਾ ਦਿਓ ਅਰਵਿੰਦ Kejriwal ਜੀ ਤੋਂ ਇਲਾਵਾ ਜਿਹਨੇ ਇਨਕਮ ਟੈਕਸ ਕਮਿਸ਼ਨਰ ਦੀ ਕੁਰਸੀ ਇਸ ਕਰਕੇ ਛੱਡਦੀ ਹੋਵੇ ਵੀ ਮੈਂ ਭਾਈ ਮਦਰ ਟਰੇਸਾ ਨਾਲ ਜਾ ਕੇ ਵਲੰਟੀਅਰ ਕਰਨਾ। ਉਹਨਾਂ ਦੀ ਸੋਚ ਉਹੀ ਹੈ ਜੋ ਇਨਕਮ ਟੈਕਸ ਕਮਿਸ਼ਨਰ ਦੀ ਕੁਰਸੀ ਤੋਂ ਰਿਜ਼ਾਈਨ ਦੇਣ ਵੇਲੇ ਸੀ। ਨਹੀਂ, ਮੈਨੂੰ ਦੱਸੋ ਵੀ ਕਦੇ ਹੁੰਦਾ ਵੀ ਭਾਈ ਇਨਕਮ ਟੈਕਸ ਕਮਿਸ਼ਨਰ ਜਿਹੜਾ ਬਣੂਗਾ ਬੰਦਾ ਉਹ ਕਿਹੜਾ ਉਦੋਂ ਨਿਆਣਾ ਸੀ? ਉਦੋਂ ਵੀ ਤਾਂ ਬੰਦਾ ਪੂਰਾ ਮੈਚੁਰ ਹੋ ਜਾਂਦਾ, ਬੰਦੇ ਨੂੰ ਪਤਾ ਜਿਹੜਾ ਉਹ ਲੱਗ ਜਾਂਦਾ ਵੀ ਇੱਥੇ ਮੈਨੂੰ ਪੈਸੇ ਬਣ ਸਕਦੇ ਆ, ਇੱਥੋਂ ਪੈਸੇ ਬਣ ਸਕਦੇ ਆ। ਕਹਿ ਲਓ ਵੀ ਉਸੇ ਇਮਾਨਦਾਰੀ ਨੂੰ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਹੈ, ਡੈਮੇਜ ਕਰਨ ਦੀ ਜਿਹੜੀ ਕੋਸ਼ਿਸ਼ ਹੈ ਬੀਜੇਪੀ ਨੇ ਕੀਤੀ ਹੈ, ਕਿਉਂਕਿ ਉਹਨਾਂ ਨੂੰ ਪਤਾ ਵੀ ਪਿਛਲੀਆਂ ਤਿੰਨ ਵਿਧਾਨ ਸਭਾ ਦੀਆਂ ਇਲੈਕਸ਼ਨ 'ਚ ਆਮ ਆਦਮੀ ਪਾਰਟੀ ਨੂੰ ਹਰਾ ਨਹੀਂ ਪਾਈ ਦਿੱਲੀ ਦੇ ਵਿੱਚ। ਆਮ ਆਦਮੀ ਪਾਰਟੀ ਕੋਲ ਕਿਹੜਾ ਕੋਈ ਬਹੁਤ ਪੈਸਾ ਹੈ ਜਾਂ ਬਹੁਤ ਵੱਡੇ ਵੱਡੇ ਲੋਕ ਹੈ, ਇੱਕੋ ਚੀਜ਼ ਸੀ ਇਮਾਨਦਾਰੀ। ਇਮਾ ਅਸਲੀ ਲੀਡਰ ਹੈ ਲੋਕਾਂ ਦਾ, ਉਹੀ ਇਦਾਂ ਦਾ ਫੈਸਲਾ ਜਿਹੜਾ ਕਰ ਸਕਦਾ ਵੀ ਮੈਨੂੰ ਲੋਕਾਂ ਤੋਂ ਜਿਹੜੀ ਕਲੀਨ ਚਿੱਟ ਚਾਹੀਦੀ ਹੈ, ਮੈਂ ਲੋਕਾਂ ਜਾਊਂਗਾ, ਜੇ ਲੋਕਾਂ ਨੂੰ ਲੱਗਦਾ ਮੈਂ ਇਮਾਨਦਾਰ ਹੈ ਮੇਰਾ ਸਾਥ ਦਿਓ ਤੇ ਨਹੀਂ ਨਾ ਦਿਓ। ਇਲੈਕਸ਼ਨ ਦੇ ਟਾਈਮ ਉਹਨਾਂ ਮੁੱਦਿਆਂ ਤੋਂ ਧਿਆਨ ਭਟਕਾਇਆ ਜਾਂਦਾ, ਲੋਕਾਂ ਦੇ ਅਸਲ ਮੁੱਦਿਆਂ ਤੋਂ ਧਿਆਨ ਭਟਕਾਇਆ ਜਾਂਦਾ ਤੇ ਇਦਾਂ ਦੇ ਮੁੱਦੇ ਮੀਡੀਆ 'ਚ ਖੜੇ ਕੀਤੇ ਜਾਂਦਾ ਜਿਹੜਾ ਲੋਕਾਂ ਦੇ ਕੋਈ ਅਸਲ ਮੁੱਦਾ ਹੀ ਨਹੀਂ ਹੁੰਦਾ। ਜਦੋਂ ਅਰਵਿੰਦ ਜੀ ਤੇ ਮਨੀਸ਼ ਜੀ, ਸਤਿੰਦਰ ਜੈਨ ਸਾਰੇ ਅੰਦਰ ਸੀ, ਤੁਹਾਨੂੰ ਪਿੱਛੇ ਸਾਰਾ ਕੁਝ Atishi ਹੋਰੀ ਦੇਖ ਰਹੇ ਸੀ, ਡਿਪਾਰਟਮੈਂਟ ਸਾਰੇ ਇੰਪੋਰਟੈਂਟ ਉਹਨਾਂ ਦੇ ਕੋਲੇ ਸੀ, ਪਾਰਟੀ ਦੀ ਸਾਰੀ ਡਿਸੀਜਨ ਮੇਕਿੰਗ, ਪ੍ਰੈਸ ਕਾਨਫਰੰਸ ਸਾਰਾ ਕੁਝ ਉਹ ਕਰਦੇ ਸੀ। ਉਹਨਾਂ ਅਰਵਿੰਦ ਜੀ ਨੇ ਤਾਂ ਜੇਲ੍ਹ ਚੋਂ ਵੀ ਜਦੋਂ ਗਵਰਨਰ ਨੂੰ ਚਿੱਠੀ ਲਿਖੀ ਵੀ ਮੇਰੀ ਜਗ੍ਹਾ ਝੰਡਾ ਲਹਿਰਾਉਣ ਲਈ ਵੀ ਉਹਨਾਂ ਨੇ ਤਾਂ ਬੇਨਤੀ Atishi ਨੂੰ ਕੀਤੀ।
ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਨੇ ਅਸਤੀਫਾ ਦਿੱਤਾ। Atishi ਨੂੰ ਦਿੱਲੀ ਦੇ ਨਵੇਂ ਮੁੱਖ ਮੰਤਰੀ ਵਜੋਂ ਚੁਣਿਆ ਜਾ ਰਿਹਾ ਹੈ। ਵਿਧਾਇਕ ਦਲ ਦੀ ਮੀਟਿੰਗ 'ਚ ਇਹ ਫੈਸਲਾ ਹੋਇਆ। ਮੀਤ ਹੇਅਰ ਸਾਡੇ ਨਾਲ ਨੇ, ਐਮਪੀ ਨੇ, ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਦੇਖਦੇ ਨੇ ਇਸ ਫੈਸਲੇ ਨੂੰ ਔਰ ਬੀਜੇਪੀ ਜਿਹੜੇ ਸਵਾਲ ਚੁੱਕ ਰਹੀ ਹੈ, ਸਵਾਲ ਖੜੇ ਕਰ ਰਹੀ ਹੈ, ਉਹਨਾਂ ਤੇ ਕੀ ਰਿਐਕਟ ਕਰਦੇ ਆ ਇਹ, ਗੱਲਬਾਤ ਕਰਦੇ ਹਾਂ। ਮੀਤ ਜੀ, ਨਵਾਂ ਮੁੱਖ ਮੰਤਰੀ ਦਿੱਲੀ ਨੂੰ ਮਿਲ ਗਿਆ Atishi ਦੇ ਤੌਰ ਤੇ। Atishi ਦਿੱਲੀ ਦੇ ਤੀਜੇ ਮਹਿਲਾ ਮੁੱਖ ਮੰਤਰੀ ਬਣਨ ਜਾ ਰਹੇ। ਕਿਵੇਂ ਦੇਖਦੇ ਹੋ? ਸਭ ਤੋਂ ਪਹਿਲਾਂ ਤਾਂ ਇੱਕ ਅਰਵਿੰਦ Kejriwal ਉਹਨਾਂ ਨੇ ਬਿਆਨ ਵੀ ਦਿੱਤਾ, ਉਹਨਾਂ ਨੇ ਕਿਹਾ ਕਿ ਕੋਈ ਚੌਕੀਦਾਰ ਦੀ ਨੌਕਰੀ ਨਹੀਂ ਛੱਡਦਾ, ਮੈਂ ਤਾਂ ਇਨਕਮ ਟੈਕਸ ਦਾ ਅਫਸਰ ਸੀਗਾ, ਕਮਿਸ਼ਨਰ ਸੀਗਾ, ਉਹ ਨੌਕਰੀ ਵੀ ਛੱਡੀ ਔਰ ਉਸ ਤੋਂ ਬਾਅਦ ਹੁਣ ਮੈਂ ਸੀਐਮ ਦੀ ਕੁਰਸੀ ਵੀ ਛੱਡ ਰਿਹਾ। ਕਿਵੇਂ ਦੇਖਦੇ ਹੋ ਸਭ ਤੋਂ ਪਹਿਲਾਂ ਜਿਹੜਾ ਮਾਹੌਲ ਹੈ ਸਿਆਸੀ?
ਦੇਖੋ, ਜੋ ਅਰਵਿੰਦ ਜੀ ਨੇ ਪਹਿਲਾਂ ਮੈਂ ਕਿਹਾ, ਮੈਂ ਵੀ ਉਸ ਗੱਲ ਦੀ ਹਾਮੀ ਭਰਦਾ ਵੀ ਕੋਈ ਅੱਜ ਛੋਟੀ ਤੋਂ ਛੋਟੀ ਸਰਕਾਰੀ ਨੌਕਰੀ ਛੱਡਣ ਲਈ ਤਿਆਰ ਨਹੀਂ ਹੁੰਦਾ, ਪ੍ਰਾਈਵੇਟ ਵੀ ਹੋਵੇ ਉਹ ਵੀ ਛੱਡਣ ਲਈ ਤਿਆਰ ਨਹੀਂ ਹੁੰਦਾ। ਪਹਿਲਾਂ ਵੀ ਇਨਕਮ ਟੈਕਸ ਦੀ ਜਿਹੜੀ ਕਮਿਸ਼ਨਰ ਦੀ ਕੁਰਸੀ ਛੱਡਣਾ, ਉਹ ਵੀ ਬਹੁਤ ਵੱਡੀ ਗੱਲ। ਅੱਜ ਦੇ ਟਾਈਮ ਵੀ ਜੇ ਕੋਈ ਕੁਰਸੀ ਨਾ ਕੋਈ I S, I P S, I R S ਛੱਡਦਾ ਤਾਂ ਇਸ ਗੱਲ ਕਰਕੇ ਛੱਡ ਦਿੰਦਾ, ਕੋਈ ਉਹਨੂੰ ਐਮ ਐਲ ਏ ਦੀ ਟਿਕਟ ਦਿੰਦਾ ਹੋਵੇ, ਕੋਈ ਉਹਨੂੰ ਰਾਜ ਸਭਾ ਮੈਂਬਰ ਬਣਾਉਂਦਾ ਹੋਵੇ, ਕੋਈ ਐਮ ਪੀ ਟਿਕਟ ਬਣਾਉਂਦਾ ਹੋਵੇ। ਕੋਈ ਬੰਦਾ ਮੈਨੂੰ ਦਿਖਾ ਦਿਓ ਅਰਵਿੰਦ Kejriwal ਜੀ ਤੋਂ ਇਲਾਵਾ ਜਿਹਨੇ ਇਨਕਮ ਟੈਕਸ ਕਮਿਸ਼ਨਰ ਦੀ ਕੁਰਸੀ ਇਸ ਕਰਕੇ ਛੱਡਦੀ ਹੋਵੇ ਵੀ ਮੈਂ ਭਾਈ ਮਦਰ ਟਰੇਸਾ ਨਾਲ ਜਾ ਕੇ ਵਲੰਟੀਅਰ ਕਰਨਾ। ਛਿਆਨਵੇਂ ਦੇ ਵਿੱਚ ਛੱਡੀ, ਸਿਆਸਤ ਦਾ ਜਾ ਕੇ ਉਦੋਂ ਪੰਦਰਾਂ ਸਾਲ ਤੋਂ ਬਾਅਦ ਆਉਂਦੇ ਆ। ਇਹ ਕਿਹੜਾ ਉਦੋਂ ਪਤਾ ਸੀ ਵੀ ਭਾਈ ਮੈਂ ਪੰਦਰਾਂ ਸਾਲ ਬਾਅਦ ਜਾ ਕੇ ਸਿਆਸਤ ਚ ਆਊਂਗਾ? ਜਾਂ ਹੋਵੇ ਭਾਈ ਬੰਦੇ ਕੋਲੇ ਬਹੁਤ ਜ਼ਿਆਦਾ ਪੈਸਾ ਵੀ ਮੈਂ ਤਾਂ ਨੌਕਰੀ ਕਰਨੀ ਨਹੀਂ ਚਾਹੁੰਦਾ, ਵੀ ਇੱਕ ਵਾਰੀ ਲੱਗ ਗਿਆ ਛੱਡਤਾ। ਜਿਹੜਾ ਬੰਦਾ ਆਮ ਮਿਡਲ ਕਲਾਸ ਫੈਮਿਲੀ 'ਚ ਹੋਵੇ, ਇਨਕਮ ਟੈਕਸ ਕਮਿਸ਼ਨਰ ਹੋਵੇ ਤੇ ਸਿਰਫ ਲੋਕਾਂ ਦੀ ਸੇਵਾ ਭਾਵਨਾ ਦੇ ਲਈ ਕੁਰਸੀ ਜਿਹੜੀ ਹੈ ਆਪਣੀ ਉਹ ਛੱਡ ਦੇ, ਤੇ ਉਹਨਾਂ ਨੇ ਪੰਦਰਾਂ ਸਾਲ ਪਹਿਲਾਂ ਵੀ ਸੇਵਾ ਕੀਤੀ, ਉਦੋਂ ਬਾਅਦ ਸਮੀਕਰਨ ਇਦਾਂ ਦੇ ਬਣ ਗਏ, ਰਾਜਨੀਤੀ ਦੇ ਵਿੱਚ ਆਉਣਾ ਪੈ ਗਿਆ, ਤੇ ਉਦੋਂ ਬਾਅਦ ਵੀ ਉਹਨਾਂ ਦੀ ਸੋਚ ਉਹੀ ਹੈ ਜੋ ਇਨਕਮ ਟੈਕਸ ਕਮਿਸ਼ਨਰ ਦੀ ਕੁਰਸੀ ਤੋਂ ਰਿਜ਼ਾਈਨ ਦੇਣ ਵੇਲੇ ਸੀ। ਨਹੀਂ ਮੈਨੂੰ ਦੱਸੋ ਵੀ ਕਦੇ ਹੁੰਦਾ ਵੀ ਭਾਈ ਇਨਕਮ ਟੈਕਸ ਕਮਿਸ਼ਨਰ ਜਿਹੜਾ ਬਣੂਗਾ ਬੰਦਾ, ਉਹ ਕਿਹੜਾ ਉਦੋਂ ਨਿਆਣਾ ਸੀ? ਉਦੋਂ ਵੀ ਤਾਂ ਬੰਦਾ ਪੂਰਾ ਮੈਚੁਰ ਹੋ ਜਾਂਦਾ, ਬੰਦੇ ਨੂੰ ਪਤਾ ਜਿਹੜਾ ਉਹ ਲੱਗ ਜਾਂਦਾ ਵੀ ਇੱਥੇ ਮੈਨੂੰ ਪੈਸੇ ਬਣ ਸਕਦੇ ਆ, ਇੱਥੋਂ ਪੈਸੇ ਬਣ ਸਕਦੇ ਆ। ਜਦੋਂ ਬੰਦਾ ਇਮਾਨਦਾਰ ਸੀ ਤਾਂ ਅੱਜ ਵੀ ਇਮਾਨਦਾਰ ਹੈ, ਪਰ ਉਸੇ ਇਮਾਨਦਾਰੀ ਤੇ ਕਹਿ ਲਓ ਵੀ ਉਸੇ ਇਮਾਨਦਾਰੀ ਨੂੰ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਹੈ, ਡੈਮੇਜ ਕਰਨ ਦੀ ਜਿਹੜੀ ਕੋਸ਼ਿਸ਼ ਹੈ ਬੀਜੇਪੀ ਨੇ ਕੀਤੀ ਹੈ, ਕਿਉਂਕਿ ਉਹਨਾਂ ਨੂੰ ਪਤਾ ਵੀ ਪਿਛਲੀਆਂ ਤਿੰਨ ਵਿਧਾਨ ਸਭਾ ਦੀਆਂ ਇਲੈਕਸ਼ਨ 'ਚ ਆਮ ਆਦਮੀ ਪਾਰਟੀ ਨੂੰ ਹਰਾ ਨਹੀਂ ਪਾਈ ਦਿੱਲੀ ਦੇ ਵਿੱਚ। ਆਮ ਆਦਮੀ ਪਾਰਟੀ ਕੋਲ ਕਿਹੜਾ ਕੋਈ ਬਹੁਤ ਪੈਸਾ ਹੈ ਜਾਂ ਬਹੁਤ ਵੱਡੇ ਵੱਡੇ ਲੋਕ ਹੈ, ਇੱਕੋ ਚੀਜ਼ ਸੀ ਇਮਾਨਦਾਰੀ। ਇਮਾਨਦਾਰੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਵੀ ਸਾਰਾ ਕੁਝ ਅਦਾਲਤ ਦੇ ਵਿੱਚ ਹੀ ਪਤਾ ਲੱਗਿਆ, ਜੱਜ ਸਾਹਿਬ ਨੇ ਵੀ ਕਿਹਾ ਤੇ ਸਾਨੂੰ ਸਾਰਿਆਂ ਨੂੰ ਪਤਾ ਵੀ ਜਿਹੜੇ ਬੰਦੇ ਤੋਂ ਬੀਜੇਪੀ ਨੇ ਸੱਠ ਕਰੋੜ ਰੁਪਈਆ ਆਪ ਖੁਦ ਫੰਡ ਲਿਆ, ਉਹ ਬੰਦੇ ਦੀ ਗਵਾਹੀ ਤੇ ਤੁਸੀਂ ਇੱਕ ਤਿੰਨ ਵਾਰੀ ਦੇ ਮੁੱਖ ਮੰਤਰੀ ਨੂੰ ਅੰਦਰ ਕਰ ਰੱਖਿਆ। ਇਹ ਇੱਕ ਆਮ ਵੀ ਅਨਪੜ੍ਹ ਬੰਦੇ ਨੂੰ ਸਮਝ ਆਉਂਦੀ ਹੈ ਵੀ ਯਾਰ ਉਸੇ ਤੋਂ ਫੰਡ ਬੀਜੇਪੀ ਲੈ ਰਹੀ ਹੈ, ਉਸੇ ਦੀ ਗਵਾਹੀ ਤੇ ਤੁਸੀਂ ਬੰਦਾ ਜਿਹੜਾ ਆਪਣਾ ਵਿਰੋਧੀ ਜਿਹੜਾ ਉਹ ਅੰਦਰ ਜਿਹੜਾ ਉਹ ਕਰ ਰੱਖਿਆ। ਤੇ ਜੱਜ ਸਾਹਿਬ ਨੇ ਬਾਕੀ ਇਹ ਵੀ ਕਹਿਤਾ ਵੀ ਭਾਈ ਸੀਬੀਆਈ ਬੀਜੇਪੀ ਦਾ ਤੋਤਾ ਬਣ ਕੇ ਜਿਹੜਾ ਪਿੰਜਰੇ ਦਾ ਕੰਮ ਹੈ ਜਿਹੜਾ ਉਹ ਕਰ ਰਹੀ ਹੈ। ਹਾਲਾਂਕਿ ਉੱਥੋਂ ਵੀ ਇੱਕ ਟੈਂਪਰੇਰੀ ਉਹਨਾਂ ਨੇ ਕਲੀਨ ਚਿੱਟ ਜਿਹੜੀ ਆ ਉਹ ਦਿੱਤੀ ਹੈ, ਰਾਹਤ ਮਿਲੀ ਹੈ ਉੱਥੇ, ਪਰ ਹਜੇ ਕੇਸ ਜਿਹੜਾ ਲੰਬਾ ਚੱਲਣਾ, ਵੀਹ ਸਾਲ ਨਾ ਉੱਥੇ ਫੈਸਲਾ ਹੋਵੇ। ਪਰ ਇੱਕ ਜਿਹੜਾ ਅਸਲੀ ਲੀਡਰ ਆ ਲੋਕਾਂ ਦਾ, ਉਹੀ ਇਦਾਂ ਦਾ ਫੈਸਲਾ ਜਿਹੜਾ ਕਰ ਸਕਦਾ ਵੀ ਮੈਨੂੰ ਲੋਕਾਂ ਤੋਂ ਜਿਹੜੀ ਕਲੀਨ ਚਿੱਟ ਚਾਹੀਦੀ ਹੈ, ਮੈਂ ਲੋਕਾਂ ਜਾਊਂਗਾ, ਜੇ ਲੋਕਾਂ ਨੂੰ ਲੱਗਦਾ ਮੈਂ ਇਮਾਨਦਾਰ ਹੈ ਮੇਰਾ ਸਾਥ ਦਿਓ ਤੇ ਨਹੀਂ ਨਾ ਦਿਓ। ਤੇ ਮੈਨੂੰ ਲੱਗਦਾ ਵੀ ਇਹ ਗੱਲ ਕਹਿਣ ਦੇ ਨਾਲ ਇੰਨੀ ਤੇਜ਼ੀ ਨਾਲ ਦਿੱਲੀ ਦੇ ਲੋਕਾਂ ਸਿੰਕ ਹੋ ਰਹੀ ਹੈ ਵੀ ਆਮ ਆਦਮੀ ਪਾਰਟੀ ਜਿੰਨੀਆਂ ਪਹਿਲਾਂ ਸੀਟਾਂ ਆਈਆਂ ਉਦੋਂ ਵੀ ਵੱਡੇ ਮੈਂਡੇਟ ਦੇ ਨਾਲ ਇਸ ਵਾਰੀ ਚੌਥੀ ਵਾਰ ਸਰਕਾਰ ਜਿਹੜੀ ਉਹ ਬਣਾਊਗੀ।
ਬੀਜੇਪੀ ਇਹ ਕਹਿ ਰਹੀ ਹੈ ਕਿ ਇੱਕ ਪੋਲੀਟੀਕਲ ਡਰਾਮਾ ਕ੍ਰੀਏਟ ਕੀਤਾ ਗਿਆ ਔਰ ਇੱਕ ਪ੍ਰੋਕਸੀ ਸੀਐਮ ਬਣਾਇਆ Atishi ਹੁਣਾਂ ਨੂੰ, ਔਰ ਇਹ ਉਹਨਾਂ ਦੀ ਸੀਨੀਅਰਟੀ ਦੀ ਤੋਹੀਨ ਹੈ ਇਹ ਜਿਹੜੀ ਇਸ ਤਰੀਕੇ ਨਾਲ, ਕਿਉਂਕਿ ਕੰਮ ਤਾਂ ਕਹਿੰਦੇ ਸਾਰੇ Kejriwal ਹੁਣਾਂ ਨੇ ਕਰਨੇ, ਪ੍ਰੋਕਸੀ ਸੀਐਮ ਹੈ Atishi.
ਤੇ ਤੁਹਾਡਾ ਵੀ ਕੋਈ ਸੀਐਮ ਕਿਸੇ ਸਟੇਟ 'ਚ ਡਰਾਮਾ ਕਰਕੇ ਦਿਖਾਵੇ ਨਾ, ਤੁਹਾਡਾ ਕੋਈ ਸੀਐਮ ਕਦੇ ਇਹ ਕਹਿ ਕੇ ਇਲੈਕਸ਼ਨ ਚਲਾ ਜਾਊਗਾ ਵੀ ਜੇ ਮੈਂ ਇਮਾਨਦਾਰ ਆ ਮੈਨੂੰ ਵੋਟਾਂ ਵੱਧ ਨੂੰ ਨਾ ਪਾਇਓ? ਆਮ ਤੌਰ ਤੇ ਜਿਹੜੀਆਂ ਰਾਜਨੀਤਿਕ ਪਾਰਟੀਆਂ, ਰਾਜਨੀਤਿਕ ਲੀਡਰ ਨੇ, ਉਹਨਾਂ ਦੀ ਕੋਸ਼ਿਸ਼ ਇਹ ਹੁੰਦੀ ਹੈ ਵੀ ਇਲੈਕਸ਼ਨ ਦੇ ਟਾਈਮ ਪੰਜ ਸਾਲ ਜਿਹੜੇ ਮਰਜ਼ੀ ਦੋਸ਼ ਲੱਗੀ ਗਏ ਹੁਣ ਮੁੱਖ ਮੰਤਰੀ ਤੇ ਸੀਐਮ ਤੇ ਮੰਤਰੀਆਂ ਤੇ, ਪਰ ਇਲੈਕਸ਼ਨ ਦੇ ਟਾਈਮ ਉਹਨਾਂ ਮੁੱਦਿਆਂ ਤੋਂ ਧਿਆਨ ਭਟਕਾਇਆ ਜਾਂਦਾ, ਲੋਕਾਂ ਦੇ ਅਸਲ ਮੁੱਦਿਆਂ ਤੋਂ ਧਿਆਨ ਭਟਕਾਇਆ ਜਾਂਦਾ ਤੇ ਇਦਾਂ ਦੇ ਮੁੱਦੇ ਮੀਡੀਆ 'ਚ ਖੜੇ ਕੀਤੇ ਜਾਂਦਾ ਜਿਹੜਾ ਲੋਕਾਂ ਦੇ ਕੋਈ ਅਸਲ ਮੁੱਦਾ ਹੀ ਨਹੀਂ ਹੁੰਦਾ, ਵੀ ਅਸਲ ਮੁੱਦਿਆਂ ਤੋਂ ਧਿਆਨ ਭਟਕ ਜੇ ਤੇ ਫਿਰ ਸਾਈਡ ਤੋਂ ਪੈਸੇ ਦੀ ਤਾਕਤ ਦੇ ਨਾਲ, ਵੱਡੇ ਲੋਕਾਂ ਦੀ ਤਾਕਤ ਦੇ ਨਾਲ, ਮਸ਼ੀਨਰੀ ਤਾਕਤ ਦੇ ਨਾਲ ਵੋਟਾਂ ਨੂੰ ਇਕੱਠੇ ਕਰਨ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾਂਦੀ ਹੈ। ਇਦਾਂ ਦੀ ਕਹਿ ਲਓ ਡਿਸੀਜਨ ਮੇਕਿੰਗ, ਇਦਾਂ ਦਾ ਐਲਾਨ ਕੋਈ ਉਹੀ ਕਰ ਸਕਦਾ ਜਿਹਨੂੰ ਆਪਦੀ ਇਮਾਨਦਾਰੀ ਤੇ ਵਿਸ਼ਵਾਸ ਹੈ।
ਪ੍ਰੋਕਸੀ ਸੀਐਮ ਵਾਲੀ ਗੱਲ ਜਿਹੜੀ ਹੈ, ਕਹਿੰਦੇ ਕਿ ਇੱਕ ਡੰਮੀ ਹੈ Atishi ਹੁਣੀ ਤਾਂ ਫੇਸ ਨੇ, ਕੰਮਕਾਜ ਤਾਂ ਕਹਿੰਦੇ Kejriwal ਹੁਣਾਂ ਨੇ ਦੇਖਣਾ ਸਾਰਾ।
ਇੱਕ ਮਿੰਟ, ਮੈਨੂੰ ਇੱਕ ਗੱਲ ਦੱਸੋ, ਜਦੋਂ ਅਰਵਿੰਦ ਜੀ ਤੇ ਮਨੀਸ਼ ਜੀ, ਸਤਿੰਦਰ ਜੈਨ ਸਾਰੇ ਅੰਦਰ ਸੀ, ਤੁਹਾਨੂੰ ਪਿੱਛੇ ਸਾਰਾ ਕੁਝ Atishi ਹੋਰੀ ਦੇਖ ਰਹੇ ਸੀ? ਡਿਪਾਰਟਮੈਂਟ ਸਾਰੇ ਇੰਪੋਰਟੈਂਟ ਉਹਨਾਂ ਦੇ ਕੋਲੇ ਸੀ, ਪਾਰਟੀ ਦੀ ਸਾਰੀ ਡਿਸੀਜਨ ਮੇਕਿੰਗ, ਪ੍ਰੈਸ ਕਾਨਫਰੰਸ ਸਾਰਾ ਕੁਝ ਉਹ ਕਰਦੇ ਸੀ ਹਨਾ। ਅਰਵਿੰਦ ਜੀ ਨੇ ਤਾਂ ਜੇਲ੍ਹ ਚੋਂ ਵੀ ਜਦੋਂ ਗਵਰਨਰ ਨੂੰ ਚਿੱਠੀ ਲਿਖੀ ਵੀ ਮੇਰੀ ਜਗ੍ਹਾ ਝੰਡਾ ਲਹਿਰਾਉਣ ਲਈ ਵੀ ਉਹਨਾਂ ਨੇ ਤਾਂ ਬੇਨਤੀ Atishi ਨੂੰ ਕੀਤੀ। ਜੇ ਇੰਪੋਰਟੈਂਟ ਮੰਨਦੇ ਆ ਹਨਾ Atishi, ਬਾਕੀ ਤੁਸੀਂ ਸਾਰੇ ਅਸੀਂ ਜਾਣਦੇ ਹਾਂ ਕਿ ਬੜੀ ਬੜੇ ਵੋਕਲ ਨੇ, ਹਿੰਮਤੀ ਹੈ, ਕੰਮ ਕਰਨ ਵਾਲੇ ਆ, ਇਮਾਨਦਾਰ ਹੈ, ਤੇ ਜੋ ਇੱਕ ਮਾਪਦੰਡ ਚਾਹੀਦੇ ਆਮ ਆਦਮੀ ਪਾਰਟੀ ਵਰਗੀ ਪਾਰਟੀ ਦੇ ਸੀਐਮ ਬਣਨ ਲਈ, ਉਹ ਸਾਰੇ ਮੈਨੂੰ ਲੱਗਦਾ ਪੂਰੇ ਕਰਦੇ ਆ।
ਮੀਤ ਹੇਅਰ ਸਾਡੇ ਨਾਲ ਸੀਗੇ, ਐਮਪੀ ਮੀਤ ਹੇਅਰ ਕਹਿ ਰਹੇ ਨੇ ਕਿ ਇਹ ਬੋਲਡ ਡਿਸੀਜਨ ਜਿਹੜਾ ਲਿਆ ਅਰਵਿੰਦ Kejriwal ਹੁਣਾਂ ਨੇ ਲਿਆ ਔਰ ਇਹ ਡਿਸੀਜਨ ਲੈਣ ਲਈ ਵੀ ਹਿੰਮਤ ਹੋਣੀ ਚਾਹੀਦੀ ਹੈ ਔਰ ਅਰਵਿੰਦ Kejriwal ਹੁਣਾਂ ਨੇ ਇਹ ਹਿੰਮਤ ਦਿਖਾਈ ਹੈ। ਬਾਕੀ ਜੇ ਕਿਸੇ 'ਚ ਹਿੰਮਤ ਹੈ ਤਾਂ ਉਹ ਵੀ ਕਰਕੇ ਇਸ ਤਰ੍ਹਾਂ ਦੀ ਹਿੰਮਤ ਦਿਖਾ ਸਕਦਾ। ਤੇ ਨਾਲ ਹੀ ਇਹਨਾਂ ਨੇ ਕਿਹਾ ਕਿ ਇਸ ਦੇ ਨਾਲ ਇੱਕ ਜਿਸ ਤਰੀਕੇ ਦੇ ਨਾਲ ਅਰਵਿੰਦ Kejriwal ਹੁਣਾਂ ਨੇ ਡਿਸੀਜਨ ਲਿਆ, ਬਹੁਤ ਸੋਚ ਸਮਝ ਕੇ ਡਿਸੀਜਨ ਲਿਆ, ਕਿਉਂਕਿ ਬਹੁਤ ਲਾਇਲ ਰਹਿ ਕੇ Atishi ਹੁਣਾਂ ਨੇ ਕੰਮ ਕੀਤਾ ਔਰ ਇਸੇ ਕਰਕੇ ਹੀ ਉਹਨਾਂ ਉਹਨਾਂ ਨੂੰ ਹੁਣ ਦਿੱਲੀ ਦਾ ਸੀਐਮ ਬਣਾਇਆ ਗਿਆ। ਕੈਮਰਾ ਪਰਸਨ ਦਲਜੀਤ ਦੇ ਨਾਲ ਵਿਕਰਮ ਸਿੰਘ, pro Punjab T V, Chandigarh.